ਮਨੇ ਪੁਲਿਸ ਵਾਲਾ ਨਹੀਂ ਸਿਟੀ ਥਾਣੇ ਵਾਲਾ ਬੜਾ ਦੁੱਖ ਦਿੰਦਾ ਮੇਕੋ 15 ਲੱਖ ਰੁਪਏ ਮੰਗਦੀਆਂ ਸੀ ਬੇਟੇ ਨੇ ਰਾਤ ਕੋਈ ਜਰੀਲੀ ਚੀਜ਼ ਖਾ ਲਈ ਹੈ ਜੀ ਕਿਉਂ ਖਾਧੀ ਪਤਾ ਲੱਗਾ ਕਾਰਨਾਂ ਦਾ ਹਾਂਜੀ ਸੱਸ ਨਾਲ ਤੇ ਅੱਡੇ ਨਾਲ ਸੱਸ ਨਾਲ ਲੜ ਕੇ ਆਇਆ ਜੀ ਸੋਹਰੇ ਜਿਵੇਂ ਆਮਨਗਰੀ ਬਟਾੜੇ ਦੇ ਵਿੱਚ ਇਚਲੀ ਗੇਟ ਹਾਂਜੀ ਸੌਰਤ ਤੰਗ ਆ ਕੇ ਖਾਣ ਹਾਂਜੀ ਸਰ ਜੀ ਸੌਰਤ ਤੰਗ ਕਰਨ ਕੋਈ ਗੱਲਬਾਤ ਅੱਗੇ ਕਰਤਾ ਰਹੀ ਤੁਹਾਡੇ ਨਾਲ ਕੀ ਤੰਗੀ ਬਸ ਹਾਂਜੀ ਆਂਦਾ ਮੈਨੂੰ ਬਹੁਤ ਤੰਗ ਕਰਦੀ ਮੇਰੀ ਸਾਥਸਤੇ ਮੇਰਾ ਸਾਵਾ ਬੜੀਆਂ ਗੰਦੀਆਂ ਗਾਲਾਂ ਕੱਢਦੇ ਜਦੋਂ ਮੈਂ ਚੱਲਾ ਉਹਨਾਂ ਨੂੰ ਹਾਂਜੀ ਤੇ ਘਰ ਦੀ ਇੱਥੇ ਰਹਿੰਦੀ ਕਿ ਉੱਥੇ ਰਹਿੰਦੀ ਨਹੀਂ ਉੱਥੇ ਹੀ ਹੋਵੇ ਉਹਨੂੰ ਵੀ 8 ਮਹੀਨੇ ਹੋ ਗਏ ਤੇ ਤੰਗ ਪਰੇਸ਼ਾਨ ਕਿਉਂ ਕਰਦੇ ਸੀ ਇਹਨੂੰ ਬੇਟੇ ਇਹਦੇ ਕੋ ਪੈਸੇ ਤੇ ਲਾ ਮੰਗਦੇ ਹਾਂਜੀ ਇਹ ਨੂੰ ਬਾਜੀ ਉਹ 6 ਮਹੀਨੇ ਹੋ ਗਏ ਵੋਟੀ ਗਈ ਇਹਨੂੰ ਤੇ ਛੱਡਣਾ ਨਹੀਂ ਸੀ ਚਾਹੁੰਦਾ ਧੀ ਐਡੀ ਵੱਡੀ ਨੀ ਕੀ ਜੀ ਬੜੀ ਸੋਹਣੀ ਅੰਦਾ ਇਹਨਾਂ ਮਾਰ ਵੀ ਜਾਉਂ ਤਾਂ ਮੈਂ ਕੁੜੀ ਨਹੀਂ ਆਪਣੀ ਛੰਡੂੜੀ ਐਂ ਤਾਂ ਬਥੇਰੇ ਆਂਦੇ ਆਂ ਵੀ ਛੱਡਦੇ ਤੇ ਵਧੀਆਂ ਜਨਾਨੀਆਂ ਤੇ ਨਹੀਂ ਮੰਨਦਾ ਸਾਡੀ ਪਤਾ ਨਹੀਂ ਹੁਣ ਉਹਨਾਂ ਨੇ ਕੀ ਇਹਨੂੰ ਉਧਰ ਖਾਣਾ ਪਚਾਉਣ ਜਾਂਦਾ ਸੀ ਕੁੜੀ ਦਾ ਦੁੱਧ ਹੀ ਲਾਇਆ ਸੀ ਦੁੱਧ ਵੀ ਲੈ ਕੇ ਦਿੰਦਾ ਸੀਗਾ ਅੱਗੇ ਵੀ ਇੰਦਾ ਪਰੇਸ਼ਾਨੀ ਕਰ ਅੱਗੇ ਅਸੀਂ ਚਾਰ ਅੱਗੇ ਤਾਂ ਜਾਂਦੀ ਬੜਾ ਮੋਟਾ ਲੜਕੇ ਤੈਂਦਾ ਆਉਂਦੇ ਮੈਂ ਜਾਣਾ ਮੇਰੇ ਭਰਾ ਨਹੀਂ ਜਾਣਾ ਮੈਂ ਕਿਦਰਾ ਭਤੀਜਾ ਜਾਂਦਾ ਸੀ ਅਸੀਂ ਲੈ ਕੇ ਆ ਜਾਣਾ ਚਾਰ ਪੰਜ ਵਾਰੀ ਅਸੀਂ ਪਾਜੀ ਗਏ ਲੈਣ ਤੇ ਐਂ ਹੱਥੋਂ ਗਲਤੀ ਹੋ ਗਈ ਜਿਹੜੀ ਪਹਿਲੇ ਦਿਨ ਸਾਡੇ ਘਰ ਮਾਲ ਲੈ ਕੇ ਆ ਕਿ ਤਸੀਂ ਗੱਲ ਨਾਲ ਲੈ ਉਹ ਗਲਤੀ ਨੇ ਅੱਜ ਸਾਨੂੰ ਕਿੱਥੇ ਪਹੁੰਚਾ ਦਿੱਤਾ ਆਖੀ ਆਖੀ ਮੰਗਰੀ ਕਰਦੇ ਮੰਗ ਕੀ ਕਰਦੇ ਮੰਗ ਕਰਦੇ ਆ ਵੀ ਉਹ ਤੱਬਰ ਨੂੰ ਕੰਬੀ سزا ਹੋਣੀ ਚਾਹੀਦੀ ਵਿੱਚੇ ਬੋਟੀ ਨੂੰ ਤੇ ਬੱਚੀ ਜਿਹੜੀ ਸਾਨੂੰ ਦੇ ਦਿਓ ਸਾਡੇ ਛਿੱਦੇ ਦੇ ਨਿਸ਼ਾਨੇ ਸਾਨੂੰ ਦੇ ਦੇ ਤੀ ਪਿੱਛੇ ਮਰਿਆ ਤੀ ਪਿੱਛੇ ਮਰਿਆ ਇਤਾਂ ਦਾ ਪਿਓ ਨਾ ਨੇ ਕਦੀ ਦੁਨੀਆ ਤੇ ਵੇਖਿਆ ਮੇਰੀ ਵੀ ਇੰਨੀ ਉਮਰ ਹੋ ਗਈ ਆ 60-65 ਸਾਲ ਦੀ ਜਦੋਂ ਅਨ ਸਮਝਾਉਂਦੇ ਆ ਨਹੀਂ ਭੂਆ ਮੈਂ ਆਪਣੀ ਕੁੜੀ ਨੂੰ ਰੋਲ ਨਹੀਂ ਦੇਣੀ ਅੱਜ ਰੋਲ ਦੀ ਛੱਡ ਗਿਆ ਅੱਜ ਰੋਲ ਦੀ ਛੱਡ ਗਿਆ ਹਾਂਜੀ ਇਤਲਾ ਮਿਲੀ ਸੀ ਇਹ ਸਰੇਂਦਰ ਸਿੰਘ ਪੁੱਤਰ ਜਗਜੀਤ ਸਿੰਘ ਵਾਸੀ ਹਰਨਾਮਦਰ ਨਜ਼ਦੀਕ ਬਟਾਲਾ ਇਹਦੀ ਸ਼ੱਕੀ ਹਾਲਤ ਵਿੱਚ ਮੌਤ ਹੋ ਗਈ ਆ ਮੌਕੇ ਤੇ ਪਹੁੰਚੇ ਆ ਮਲਾਇਆ ਮੌਕਾ ਕਰ ਲਿਆ ਵਾ ਜੋ ਬਿਆਨ ਲਿਖਾਉਣਗੇ ਬਿਆਨਾਂ ਦੇ ਅਨੁਸਾਰ ਕਾਰਵਾਈ ਅਮਲ ਦਿਲਦੀ ਹੈ ਇੱਕ ਵੀਡੀਓ ਨਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਆਤਮ ਹੱਤਿਆ ਕਰਨ ਤੋਂ ਪਹਿਲਾਂ ਠੀਕ ਹੈ ਜਿਸ ਵਿੱਚ ਬਟਾਲਾ ਸਿਟੀ ਪੁਲਿਸ ਦੇ ਉੱਤੇ ਵੀ ਰੋਪ ਲੋਜ ਰਹੇ ਨੇ ਕਿ ਮੈਂ ਪੁਲਿਸ ਤੋਂ ਤੰਗ ਆ ਕੇ ਆਤਮ ਹੱਤਿਆ ਕਰ ਰਿਹਾ ਹਾਂ ਅਜੇ ਮੈਂ ਵੇਖੀ ਨਹੀਂ ਆ ਜਦੋਂ ਵੇਖਾਂਗੇ ਫਿਰ ਸੋਹਰਿਆਂ ਦੇ ਲਾਰੇ ਇਸ ਜਿਹੜੇ ਸੌਰਿਆ ਦੇ ਵੀ ਰੋਪ ਲਾ ਰਹੇ ਇਹਨਾਂ ਨਾਂ ਦੱਸ ਰਹੇ ਜੀ ਬਿਆਨ ਲਿਖਣਾ ਬਿਆਨ ਲਿਖ ਕੇ ਮੌਕੇ ਤੇ ਪਹੁੰਚ ਗਿਆ ਬਿਆਨ ਲਿਖ ਕੇ ਜੋ ਬਿਆਨ ਦੇਣ ਦੀ ਕਾਰੋਗਿਰੀ ਹੈ